ਸਵਾਗਤ ਕਰਦੇ ਹਾਂ ਤੁਹਾਡੇ ਇੱਕ ਨਵੀਂ ਵੀਡੀਓ ਤੇ ਨਵੇਂ ਵਲੌਗ 'ਚ। ਅਸੀਂ ਆਏ ਸੀ ਕੰਮਾਂ ਕਾਰਾਂ ਤੋਂ ਥੱਕੇ ਹਾਰੇ ਘਰੇ ਆਏ ਸੀ ਤੇ ਘਰੇ ਆ ਕੇ ਦੇਖਦੇ ਹਾਂ ਕਿ ਮੰਮੀ ਨੇ ਚੁੱਲ੍ਹੇ ਤੇ ਸਾਗ ਬਣਾ ਰਿਹਾ। ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਪੁਰਾਣੇ ਟਾਈਮ 'ਚ, ਹੁਣ ਤਾਂ ਅੱਜ ਕੱਲ੍ਹ ਤਾਂ ਗੈਸ ਗੂਸ ਆ ਗਏ, ਪਾਈਪਾਂ ਲੱਗ ਗਏ, ਸਿਲੰਡਰ ਆ ਗਏ, ਤੇ ਅੱਜ ਕੱਲ੍ਹ ਤਾਂ ਚੁੱਲ੍ਹੇ ਤੇ ਸਾਗ ਕੌਣ ਬਣਾਉਂਦਾ? ਹੁਣ ਕਈ ਪੁਰਾਣੇ ਪਿੰਡਾਂ 'ਚ ਤੁਸੀਂ ਜਾ ਕੇ ਦੇਖ ਲਓ, ਉੱਥੇ ਚੁੱਲ੍ਹੇ ਤੇ ਹਾਲੇ ਵੀ ਰੋਟੀਆਂ ਬਣਦੀਆਂ ਨੇ। ਤੇ ਮੰਮੀ ਨੇ ਅੱਜ ਚੁੱਲ੍ਹੇ ਤੇ ਸਾਗ ਬਣਾਇਆ। ਮੰਮੀ, ਤੁਸੀਂ ਮਾੜਾ ਜਿਹਾ ਕੁਝ ਦੱਸੋ, ਜੇ ਤੁਸੀਂ ਪਿੰਡ 'ਚ ਹੁੰਦੇ ਸੀਗੇ, ਹਨਾ, ਜਦੋਂ ਤੁਸੀਂ ਪਿੰਡ 'ਚ ਹੁੰਦੇ ਸੀਗੇ ਤੇ ਮਤਲਬ ਕਿ ਜਿਵੇਂ ਨਾਨੀ ਸੀ ਤੇ ਮਤਲਬ ਕਿਸ ਤਰ੍ਹਾਂ ਸਾਗ ਬਣਾਉਂਦੇ ਸੀ ਚੁੱਲ੍ਹੇ ਤੇ? ਉਸ ਟਾਈਮ ਗੈਸ ਹੁੰਦਾ ਸੀ ਜੋ ਵੀ ਹੈ?
ਨਹੀਂ ਨਹੀਂ, ਉਦੋਂ ਗੈਸ ਨਹੀਂ ਹੁੰਦਾ ਸੀਗਾ।
ਅੱਛਾ।
ਉਦੋਂ ਮੈਂ ਤੇ ਤੇਰੀ ਮਾਸੀ ਅਸੀਂ ਜਾਂਦੇ ਹੁੰਦੇ ਸੀ ਬਾਹਰ ਖੇਤਾਂ ਵਿੱਚ, ਜਾ ਕੇ ਉੱਥੋਂ ਸਾਗ ਤੋੜ ਕੇ ਲਿਆ ਕੇ ਦੇਣਾ ਤੇਰੀ ਨਾਨੀ ਨੂੰ।
ਹੂੰ ਹਾਂਜੀ।
ਫਿਰ ਉਹਨਾਂ ਨੇ ਧੋ ਬਣਾ ਕੇ, ਕੱਟ ਕੇ ਬਣਾਉਣਾ ਸਾਗ ਚੁੱਲ੍ਹੇ ਤੇ।
ਅੱਛਾ।
ਫਿਰ ਬਣਾਉਣੀ ਮੱਕੀ ਦੀ ਰੋਟੀ।
ਵਾਹ। ਇੱਕ ਪਿੰਡਾਂ ਦੀ ਨਾ ਬਿਲਕੁਲ।
ਸਾਰਿਆਂ ਨੂੰ ਫਿਰ ਆਲ ਦੁਆਲੇ ਬਿਠਾ ਕੇ ਸਭਨਾਂ ਨੂੰ ਫਿਰ ਮੱਕੀ ਦੀ ਰੋਟੀ, ਸਾਗ ਨਾਲ ਮੱਖਣ ਸਭ ਨੂੰ ਖਵਾਉਣਾ।
ਵਾਹ। ਅੱਛਾ। ਇੱਕ ਨਾ ਪਿੰਡਾਂ ਦੀ ਤੁਸੀਂ ਦੇਖ ਲਓ, ਅੱਜ ਕੱਲ੍ਹ ਜਿਵੇਂ ਤੁਸੀਂ ਪਾਕਿਸਤਾਨ 'ਚ ਵੀ ਚਲ ਜਾਓ, ਪਾਕਿਸਤਾਨ 'ਚ ਵੀ ਚੁੱਲ੍ਹਿਆਂ ਤੇ ਹੱਲੇ ਵੀ ਰੋਟੀ ਬਣਦੀ ਹੈ।
ਬੜਾ ਮਜ਼ਾ ਆਉਂਦਾ
ਤੇ ਅੱਜ ਜਿਹੜਾ ਵਿਰਸਾ ਪੁਰਾਣਾ ਹੈ ਬੱਬੇ ਹਾਰੀ ਤੇ ਗੁਰਦਾਸਪੁਰ 'ਚ ਇਹ ਵਿਰਸਾ ਹੱਲੇ ਵੀ ਚੱਲ ਰਿਹਾ, ਤੇ ਹੋਰ ਵੀ ਕਈ ਪਿੰਡ ਹੋਣਗੇ, ਮੈਨੂੰ ਇੰਨੀ ਨੌਲੇਜ ਤਾਂ ਹੈ ਨਹੀਂ।
ਇੱਧਰ ਨੂੰ ਚੁੱਲ੍ਹੇ ਦੀ ਫੋਟੋ ਲੈ।
ਤੇ ਮੈਂ ਕਹਿੰਦਾ ਭਾਬੀ ਅਹ ਭਾਬੀ ਸਾਡੇ ਜੀ ਕੈਮਰਾਮੈਨ ਬਣੇ ਨੇ, ਇੱਧਰ ਆਏ ਮਾੜਾ ਜਿਹਾ ਚੁੱਲ੍ਹਾ ਦਿਖਾਓ ਸਾਨੂੰ। ਇੱਧਰ ਨੂੰ ਆਓ ਥੋੜ੍ਹਾ ਕੈਮਰਾ ਲੈ ਕੇ। ਇਹ ਚੁੱਲ੍ਹਾ ਇੱਕ ਤਰੀਕੇ ਦਾ ਇੱਕ ਕਹਿੰਦੇ ਨੇ ਇਹਨੂੰ ਗ- ਆਹ ਗੈਸ। ਇਹ ਨੀਚੇ ਨੂੰ ਅੱਗ ਬਾਲੀ, ਇਹ ਹੁਣ ਅੱਗ ਦੀ ਲੋਅ ਵੱਟ ਰਹੀ ਹੈ ਤੇ ਇਹਨੂੰ ਕਹਿੰਦੇ ਆ ਗੈਸ। ਇਹ ਹੁੰਦੇ ਚੁੱਲ੍ਹਾ। ਆ ਭਾਬੀ ਜੀ, ਮੇਰੇ ਵੱਲ ਕਰੋ ਮਾੜਾ ਕੈਮਰਾ। ਜਿਵੇਂ ਕਿ ਤੁਹਾਨੂੰ ਮੰਮੀ ਨੇ ਦੱਸਿਆ ਕਿ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਸਾਡੀ ਨਾਨੀ ਬਣਾਉਂਦੀ ਹੁੰਦੀ ਸੀ, ਤੇ ਇਹ ਸੀਗਾ ਪੁਰਾਣੇ ਟਾਈਮ ਤੇ ਪਿੰਡਾਂ ਦਾ ਵਿਰਸਾ ਕਿ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਇਹ ਡਾਇਲੋਗ ਸੁਣਿਆ ਹੋਣਾ। ਉਹ ਆਵੇ ਚੰਡੀਗੜ੍ਹ ਤੋਂ ਆਵੇ ਜਾਂ ਕਿਤੋਂ ਹੋਰ ਆਵੇ ਤਾਂ ਕਹਿੰਦੇ ਨੇ ਕਿ ਪੰਜਾਬ 'ਚ ਜਾ ਕੇ ਪੰਜਾਬ 'ਚ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਈਏ। ਤੇ ਅੱਜ ਵੈਸੇ ਮੰਮੀ ਸਬਜ਼ੀ ਮੈਂ ਮੰਡੀ ਲੈ ਕੇ ਆਇਆ ਕਿ ਤੋੜ ਕੇ ਲੈ ਕੇ ਆਏ ਸਾਗ?
ਉਹ ਤਾਂ ਅਸੀਂ ਸਾਗ ਵੀ ਮੰਡੀਓਂ ਹੀ ਲੈ ਕੇ ਆਏ ਆ।
ਅੱਛਾ।
ਮੁੱਲ ਲੈ ਕੇ ਆਏ ਆ ਅਸੀਂ ਸਾਗ।
ਅੱਛਾ।
ਤੇ ਬਣਾ ਰਿਹਾ। ਜਦੋਂ ਪਿੰਡ ਰਹਿੰਦੇ ਸੀ ਉਦੋਂ ਤੋੜ ਕੇ ਲਿਆਂਦੇ ਸੀ, ਹੁਣ ਇੱਥੇ ਪੈਲੀਆਂ ਪੂਲੀਆਂ ਹੈ ਨਹੀਂ ਹੈ।
ਹੂੰ ਖੇਤ ਵੀ ਅੱਜ ਕੱਲ ਦੇ ਟਾਈਮ ਤੇ ਨਹੀਂ ਰਹੇ।
ਮੰਡੀਓਂ ਲਿਆਏ ਆ ਸਾਗ ਬਣਾਉਣ ਵਾਸਤੇ।
ਹੂੰ।
ਇਹ ਬਣਾਵਾਂਗੇ ਮੱਕੀ ਦੀ ਰੋਟੀ ਨਾਲ।
ਹੂੰ
ਪੰਜਾਬ ਵਿੱਚ ਸਭ ਤੋਂ ਵੱਧ ਸਾਗ ਤੇ ਮੱਕੀ ਦੀ ਰੋਟੀ ਮਸ਼ਹੂਰ ਹੈ। ਜਿੱਥੇ ਮਰਜ਼ੀ ਚਲ ਜਾਓ, ਉੱਥੇ ਮੱਕੀ ਦੀ ਰੋਟੀ ਬੜੀ ਖੁਸ਼ ਹੋ ਕੇ ਖਾਂਦੇ ਨੇ ਸਾਰੇ।
ਬਿਲਕੁਲ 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 ਸਹੀ ਗੱਲ ਹੈ। ਫਿਰ ਮੰਮੀ, ਪੁਰਾਣੇ ਟਾਈਮ ਤੇ ਜਿਵੇਂ ਤੁਸੀਂ ਦੱਸਿਆ ਕਿ ਮਤਲਬ ਕਿ ਖੇਤਾਂ 'ਚ ਮਤਲਬ ਕਿ ਸਾਗ ਉਗਾਉਂਦੇ ਹੁੰਦੇ ਸੀਗੇ ਜੱਟ ਲੋਕ, ਤੇ ਮਤਲਬ ਕਿ ਤੋੜ ਕੇ ਲੈ ਕੇ ਆਉਂਦੇ ਹੁੰਦੇ ਸੀਗੇ ਪਿੰਡ ਦੀਆਂ ਕੁੜੀਆਂ ਤੇ ਮਾਸੀ ਹੁਣੀ ਜਾ ਕੇ।
ਹੋਰ ਪਿੰਡ ਦੀਆਂ ਕੁੜੀਆਂ ਸਾਰੀਆਂ ਸਹੇਲੀਆਂ ਨੇ ਜਾਣਾ, ਸਾਗ, ਬਾਥੂ, ਪਾਲਕ ਉੱਥੇ ਹੀ ਤੋੜ ਕੇ ਸ਼ਲਗਮ ਮੂਲੀਆਂ ਤੋੜ ਕੇ ਲਿਆਉਣੀਆਂ, ਫਿਰ ਅਸੀਂ ਬਹਿ ਕੇ ਖਾਣੀਆਂ, ਨਮਕ ਨਾਲ ਲੈ ਜਾਣਾ।
ਹੂੰ। ਹੂੰ ਹੂੰ ਉਦੋਂ ਉਦੋਂ ਫਿਰ ਮੇਰੇ ਹਿਸਾਬ ਨਾਲ ਕੱਚੇ ਕੁ ਮਕਾਨ ਹੁੰਦੇ ਹੋਣਗੇ ਨਾ ਮਿੱਟੀ ਦੇ, ਉੱਥੇ ਥੱਲੇ ਬਹਿ ਕੇ ਸਾਰਿਆਂ ਨੇ ਖਾਣਾ ਹਨਾ।
ਤੇ ਹਾਂ ਹਾਂ ਉਦੋਂ ਕੱਚੇ ਮਕਾਨ ਹੁੰਦੇ ਸੀ।
ਵਾਹ।
ਸਾਰਿਆਂ ਨੇ ਬਹਿ ਕੇ ਖਾਣਾ ਇਕੱਠੇ।
ਮੈਂ ਭਾਬੀ ਜੀ ਨੂੰ ਕਹੂੰਗਾ ਥੋੜਾ ਹੋਰ ਲਵੇ ਆਓ ਮਾੜਾ ਜਿਹਾ, ਸਾਗ ਦੀ ਫੋਟੋ ਦਿਖਾਓ। ਇਹ ਸਰੋਂ ਦਾ ਸਾਗ ਹੈਗਾ।
ਇਹਦੇ ਵਿੱਚ ਸਰ੍ਹੋਂ, ਬਾਥੂ, ਪਾਲਕ ਪਾ ਕੇ ਸਾਗ ਬਣਾਇਆ ਆਪਾਂ ਨੇ।
ਹੂੰ ਹੂੰ ਅੱਜ ਕੱਲ੍ਹ ਦੇ ਟਾਈਮ ਤੇ ਇੱਕ ਗੱਲ ਹੋਰ ਮੈਂ ਕਹਿਣਾ ਵਾਂ ਕਿ ਢਾਬੇ ਤੇ ਜਾ ਜਾ ਕੇ ਲੋਕੀ ਰੋਟੀ ਖਾਂਦੇ ਨੇ, ਇਹੀ ਚੀਜ਼ ਘਰੇ ਕਹੋ ਆਪਣੀ ਮੰਮੀ ਨੂੰ।
ਉੱਥੋਂ ਹੀ ਸਾਗ ਬਣਾ ਬਣਿਆ ਬਣਾਤਾ ਲੈ ਆਉਂਦੇ ਨੇ, ਉਹ ਪਤਾ ਨਹੀਂ ਕਿੱਦਾਂ ਬਣਾਉਂਦੇ ਨੇ, ਗੰਦ ਮੰਦ ਵਿੱਚ ਪਾ ਕੇ ਉਹੀ ਲੋਕੀ ਖਾਈ ਜਾਂਦੇ ਨੇ।
ਉਹ ਚਲੋ ਕੋਈ ਨਹੀਂ, ਢਾਬੇ ਢਾਬੇ ਦੀ ਆਪਣੀ ਗੱਲ ਆ। ਹੂੰ
ਓਰੀਜਨਲ ਸਾਗ ਉਹੀ ਖਾਣਾ ਚਾਹੀਦਾ ਜਿਹੜਾ ਆਪਣੇ ਹੱਥ ਨਾਲ ਬਣਾਓ ਅਤੇ ਚੁੱਲ੍ਹੇ 'ਤੇ ਬਣਾਓ ਅਤੇ ਸਵਾਦ ਨਾਲ ਖਾਓ।
ਹੂੰ ਹੂੰ
ਇਹ ਨੁਕਸਾਨ ਨਹੀਂ ਕਰਦਾ।
ਹੂੰ
ਬਜ਼ਾਰੀ ਚੀਜ਼ਾਂ ਢਾਬੇ ਦੀਆਂ, ਉੱਥੇ ਮਸਾਲੇ ਪਾਏ ਹੁੰਦੇ ਨੇ, ਉਹ ਇੰਨਾ ਨੁਕਸਾਨ ਕਰਦੇ ਨੇ ਬਹੁਤ ਜ਼ਿਆਦਾ।
ਪਿਆਰਿਓ, ਇੱਕ ਗੱਲ ਹੈ, ਜਿਵੇਂ ਮੰਮੀ ਜੀ ਨੇ ਤੁਹਾਨੂੰ ਦੱਸਿਆ ਕਿ ਪੁਰਾਣਾ ਵਿਰਸਾ ਬਹੁਤ ਵਧੀਆ ਹੁੰਦਾ ਸੀਗਾ।
ਇਸ ਕਰਕੇ ਸਾਨੂੰ ਘਰੇ ਹੀ ਚੁੱਲ੍ਹੇ 'ਤੇ ਰੋਟੀ ਸਭ ਤੋਂ ਵੱਧ ਤੋਂ ਵੱਧ ਚੁੱਲ੍ਹੇ ਦੀ ਰੋਟੀ ਖਾਣੀ ਚਾਹੀਦੀ ਹੈ, ਗੈਸ ਦੀ ਰੋਟੀ ਸਾਨੂੰ ਘੱਟ ਖਾਣੀ ਚਾਹੀਦੀ ਹੈ।
ਹੂੰ ਘੱਟ ਖਾਣੀ ਚਾਹੀਦੀ ਹੈ। ਹੂੰ ਪਿਆ ਹਾਂ ਬਿਲਕੁਲ।
ਇਹਦੇ ਨਾਲ ਸਿਹਤਾਂ ਵਧੀਆ ਰਹਿੰਦੀਆਂ ਨੇ, ਠੀਕ ਰਹਿੰਦੀਆਂ ਨੇ, ਬਿਮਾਰੀਆਂ ਨਹੀਂ ਲੱਗਦੀਆਂ।
ਹੂੰ
ਇਸ ਕਰਕੇ ਚੁੱਲ੍ਹੇ ਦੀ ਰੋਟੀ ਖਾਇਆ ਕਰੋ ਅਤੇ ਆਪਣੀ ਸਿਹਤ ਬਣਾਇਆ ਕਰੋ।
ਪਿਆਰਿਓ, ਹਾਂ ਬਿਲਕੁਲ ਮੰਮੀ ਜੀ ਨੇ ਸਹੀ ਗੱਲ ਕਹੀ ਹੈ, ਇਹ ਵਿਰਸਾ ਹੈ ਪੰਜਾਬ ਦਾ ਕਿ ਸਰੋਂ ਦੀ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਚਲੋ ਜੇ ਵੀਡੀਓ ਤੁਹਾਨੂੰ ਪਸੰਦ ਆਈ ਥੋੜੀ ਜਿਹੀ ਜੀ ਕਿ ਸਾਗ ਦੀ, ਕਿ ਸਾਗ ਕਿਸ ਤਰ੍ਹਾਂ ਚੁ- ਚੁੱਲ੍ਹੇ ਦੀ ਵੀਡੀਓ ਤੇ ਸਾਗ ਦੀ ਵੀਡੀਓ ਜੇ ਤੁਹਾਨੂੰ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ। ਇਸ ਵੀਡੀਓ ਨੂੰ ਮੈਂ ਇੱਥੇ ਸਮਾਪਤੀ ਕਰਦਾ ਤੇ ਜਿਹਨੇ ਖਾਣਾ ਸਾਗ ਤਾਂ ਆ ਸਕਦੇ ਹੋ, ਖੁੱਲ੍ਹਾ ਨਿਯੋਤਾ ਸਾਰਿਆਂ ਨੂੰ
ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਨਾਲ ਮੱਖਣ। ਹੁਣ ਸਵੇਰੇ ਦਿਖਾਵਾਂਗੇ ਅਸੀਂ, ਇਸ ਟਾਈਮ ਸਾਡੇ ਕੋਲ ਹੋਇਆ ਨਹੀਂ ਹੈ।
ਜੀ। ਚਲੋ ਮੰਮੀ ਜੀ ਤਾਂ ਮਜ਼ਾਕ ਕਰ ਰਹੇ ਨੇ, ਪਰ ਇਹ ਗੱਲ ਯਾਦ ਰੱਖਿਓ ਕਿ ਚੁੱਲ੍ਹੇ ਦੀ ਰੋਟੀ ਖਾਣੀ ਸਭ ਤੋਂ ਬੈਟਰ ਹੈ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਰਹਾਂਗੇ ਇੱਕ ਨਈ ਵੀਡੀਓ ਤੇ ਇੱਕ ਨਏ ਵਲੌਗ 'ਚ। ਚੰਗਾ ਜੀ।
ਵਾਹਿਗੁਰੂ ਜੀ।